ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਅੱਜ ਅਸੀਂ ਤੁਹਾਨੂੰ ਸਾਡੇ ਪਹਿਲੇ ਬੁੱਲ ਸਿੱਕਮ ਵਾਲੇ ਬੁੱਲ ਦੀ ਦੂਜੇ ਸੂਏ ਦੀ ਐਸ ਵੱਛੀ ਦੀ ਮਾਂ ਸੀ ਉਹ, ਜਿਹੜੀ ਅਸੀਂ ਸਿੱਕਮ ਹੀ ਸੇਲ ਕੀਤੀ ਸੀ, ਤੇ ਉਹਦੀ ਇਹ ਵੱਛੀ ਹੈ ਜੀ। ਇਹ ਖੁਦ ਬੇਸ ਰੈੱਡ ਸੀਮਨ ਦੀ ਆ ਡਬਲਯੂ ਡਬਲਯੂ ਐਸ ਦੀ। ਅੱਗੇ ਸਾਡੇ ਫਾਰਮ ਦੇ ਵੈਪਸਨ ਬੁੱਲ ਤੋਂ ਪ੍ਰੈਗਨੈਂਟ ਹੈ। ਖੀਰੀ ਵੱਛੀ ਹੈ ਜੀ, ਬਾਈ ਮਹੀਨੇ ਦੀ ਉਮਰ ਹੋ ਚੁੱਕੀ ਹੈ ਤੇ ਇਹਦੇ ਵੀਹ ਕੁ ਦਿਨ ਜਿਹੜੇ ਕਾਵਿੰਗ ਦੇ ਵਿੱਚ ਬਾਕੀ ਨੇ। ਕੁਆਲਿਟੀ ਚੈੱਕ ਕਰੋ, ਹਾਈਟ ਦੇਖੋ, ਜਿਹੜਾ ਰੈੱਡ ਐਂਡ ਵਾਈਟ ਆਇਰਸ਼ਾਇਰ the height ਹੁੰਦੀ ਆ ਉਹ ਐਡੀ ਕੁ ਹੁੰਦੀ ਹੈ। ਇਸ ਤੋਂ ਚਾਰ ਪੰਜ ਇੰਚ ਹਜੇ ਹੋਰ ਵੱਧ ਜਾਊਗੀ, ਕਿਉਂਕਿ ਹਜੇ ਇਹ ਬੱਚੀ ਹੈ, ਖੀਰੀ ਹੈ। ਦੋ ਦੰਦ ਚਾਰ ਦੰਦ ਤੱਕ ਥੋੜ੍ਹੀ ਹਾਈਟ ਹੋਰ ਕਰ ਜੂਗੀ। ਤੇ ਅੱਡਰ ਬਹੁਤ ਸੋਹਣਾ ਖੋਲ੍ਹਦੀ ਆਉਂਦੀ ਹੈ, ਥਣ ਬਹੁਤ ਵਧੀਆ ਕੱਢਿਆ ਹੈ। ਦੇਖੋ ਤੁਸੀਂ, ਚੈੱਕ ਕਰੋ। ਚੰਗੇ ਦੁੱਧ ਦੀ ਉਮੀਦ ਰੱਖਦੇ ਹਾਂ। ਕਿੰਨਾ ਦੁੱਧ ਦਊਗੀ, ਕਿੰਨਾ ਨਹੀਂ ਦਊਗੀ, ਇੰਨੇ ਪਲੱਸ ਓਨੇ ਪਲੱਸ ਇਹ ਅਸੀਂ ਹਜੇ ਨਹੀਂ ਕਹਿਣਾ। ਜਿੰਨਾ ਦਊਗੀ ਤੁਹਾਡੇ ਸਾਹਮਣੇ ਦਊਗੀ। ਕੁਆਲਿਟੀ ਪੂਰੀ ਵਧੀਆ ਹੈ, ਵੱਛੀ ਪੂਰੀ ਵਧੀਆ ਤਿਆਰ ਹੋਈ ਹੈ। ਉਮੀਦ ਹੈ ਅੱਗੇ ਚੰਗੇ ਬੱਚੇ ਦਊਗੀ ਤੇ ਪਹਿਲੇ ਸੂਏ ਜਿੰਨਾ ਰਿਕਾਰਡ ਦਊਗੀ ਦਊਗੀ, ਦੂਜੇ ਤੀਜੇ ਸੂਏ ਦੇ ਵਿੱਚ ਦੁੱਧ ਦੀ ਕਪੈਸਿਟੀ ਜਿਹੜੀ ਹੈ ਇਹ ਬਹੁਤ ਵਧਾਊਗੀ।